Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਬਾਰ੍ਹਵੀਂ ਪਾਸ ਮੁੰਡੇ ਕੁੜੀਆਂ ਲਈ ਬਹੁਤ ਹੀ ਵਧੀਆ ਨੌਕਰੀ ਦੀ ਸਾਰੀ ਜਾਣਕਾਰੀ ਲੈ ਕੇ ਆਏ ਹਾਂ। ਇਸ ਨੌਕਰੀ ਦੇ ਲਈ ਕੋਈ ਜ਼ਿਆਦਾ ਭੱਜ ਦੌੜ ਵੀ ਨਹੀਂ ਕਰਨੀ ਪਵੇਗੀ ਤੁਹਾਨੂੰ ਅਤੇ ਇਸ ਦੇ ਵਿੱਚ ਤਨਖਾਹ ਵੀ ਤੁਹਾਨੂੰ ਬਹੁਤ ਵਧੀਆ ਮਿਲੇਗੀ। ਜਿਹੜੀ ਨੌਕਰੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ, ਕਿੱਥੇ ਇਹ ਨੌਕਰੀ ਮਿਲਣੀ ਹੈ ਤੁਹਾਨੂੰ, ਇਸ ਨੌਕਰੀ ਲਈ ਕਿਵੇਂ ਅਪਲਾਈ ਕਰਨਾ ਹੈ ਅਤੇ ਕਿੰਨੀ ਉਮਰ ਸੀਮਾ ਹੋਵੇਗੀ ਇਸ ਨੌਕਰੀ ਦੇ ਲਈ, ਇਹ ਸਾਰੀਆਂ ਜਾਣਕਾਰੀ ਤੁਹਾਨੂੰ ਅੱਜ ਦੀ update ਦੇ ਵਿੱਚ ਮਿਲ ਜਾਵੇਗੀ। ਤੋ ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਵੇਖਿਓ ਜੀ। ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਹੁਣ ਆਪਾਂ ਵੀਡੀਓ ਦੇ ਵਿੱਚ ਅੱਗੇ ਵਧਦੇ ਹਾਂ ਅਤੇ ਜਾਣਦੇ ਹਾਂ ਸਾਰੀ ਜਾਣਕਾਰੀ। ਇਸ ਨੌਕਰੀ ਦਾ ਨੋਟੀਫਿਕੇਸ਼ਨ muthoot finance limited ਵੱਲੋਂ ਰਿਲੇਸ਼ਨਸ਼ਿਪ ਆਫੀਸਰ ਦੀ ਭਰਤੀ ਲਈ ਜਾਰੀ ਕੀਤਾ ਗਿਆ ਹੈ ਜੀ ਅਤੇ ਇਸ ਨੌਕਰੀ ਦੇ ਵਿੱਚ ਤੁਹਾਨੂੰ ਤਨਖਾਹ ਕਿੰਨੀ ਦਿੱਤੀ ਜਾਵੇਗੀ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ ਵੀ ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਭਰਤੀ ਦੇ ਲਈ ਘੱਟੋ ਘੱਟ ਪਲੱਸ ਟੂ ਰੱਖੀ ਗਈ ਹੈ ਅਤੇ ਜੋ ਤਨਖਾਹ ਹੋਵੇਗੀ ਤੁਹਾਡੀ, ਉਹ ਉੱਨੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ। ਕਿਵੇਂ ਇਸ ਨੌਕਰੀ ਦੇ ਲਈ ਅਪਲਾਈ ਕਰਨਾ ਹੈ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਸ ਨੌਕਰੀ ਦੇ ਲਈ ਜੋ ਉਮਰ ਸੀਮਾ ਰੱਖੀ ਗਈ ਹੈ, ਉਹ ਘੱਟੋ ਘੱਟ ਵੀਹ ਸਾਲ ਤੋਂ ਲੈ ਕੇ ਜ਼ਿਆਦਾ ਤੋਂ ਜ਼ਿਆਦਾ ਬੱਤੀ ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਬੱਤੀ ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ, ਵੀਹ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਸ ਨੌਕਰੀ ਦਾ ਸਥਾਨ ਯਾਨੀ ਕਿ job ਪਲੇਸ ਕਿਹੜੀ ਹੋਵੇਗੀ, ਉਹ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਸ ਨੌਕਰੀ ਨੂੰ ਅਪਲਾਈ ਕਿੱਦਾਂ ਕਰਨਾ ਹੈ। ਇਹ ਨੌਕਰੀ ਦੀ ਜੋ ਭਰਤੀ ਹੈ, ਉਹ ਇੱਕ walk in interview ਦੇ ਰਾਹੀਂ ਹੋਵੇਗੀ, ਯਾਨੀ ਕਿ ਇਸ ਨੌਕਰੀ ਦੇ ਲਈ ਤੁਹਾਡਾ ਇਕੱਲਾ ਸਿਰਫ interview ਹੀ ਲਿੱਤਾ ਜਾਵੇਗਾ। ਕੋਈ ਐਪਲੀਕੇਸ਼ਨ ਫੀਸ ਨਹੀਂ ਹੈ ਇਸ ਦੀ, ਕੋਈ ਪੇਪਰ ਨਹੀਂ, ਸਿਰਫ ਤੇ ਸਿਰਫ ਇੱਕ interview ਹੋਵੇਗਾ। ਇਸ interview ਦੇ ਵਿੱਚ ਤੁਸੀਂ ਆਪਣਾ ਇੱਕ ਆਧਾਰ card, voter card, PAN card, ਇਹ ਤਾਂ ਹੋ ਗਏ ਤੁਹਾਡੇ ਆਇਡੈਂਟੀਟੀ ਪ੍ਰੂਫ। ਉਸ ਤੋਂ ਬਾਅਦ ਤੁਸੀਂ ਆਪਣਾ ਦਸਵੀਂ ਦਾ ਸਰਟੀਫਿਕੇਟ ਅਤੇ ਬਾਰ੍ਹਵੀਂ ਦਾ ਸਰਟੀਫਿਕੇਟ, ਇਹ ਸਾਰੇ ਤੁਸੀਂ ਓਰੀਜਨਲ ਵੀ ਲੈ ਕੇ ਜਾਣੇ ਨੇ ਅਤੇ ਇੱਕ ਇੱਕ ਫੋਟੋਕਾਪੀ ਵੀ ਇਹਨਾਂ ਦੀ ਕਰਵਾ ਲਿਓ ਅਤੇ ਜੋ ਫੋਟੋਕਾਪੀਜ਼ ਕਰਵਾਓਗੇ ਤੁਸੀਂ, ਉਹਨਾਂ ਦੇ ਨੀਚੇ ਤੁਸੀਂ ਆਪਣੇ ਸਾਈਨ ਕਰ ਦਿਓ। ਮੈਂ ਦੁਬਾਰਾ ਦੱਸ ਦਿੰਦਾ ਹਾਂ ਵੀ ਆਧਾਰ card, voter card, PAN card, ਇਹਨਾਂ ਦੇ ਓਰੀਜਨਲ ਵੀ ਅਤੇ ਫੋਟੋਕਾਪੀਜ਼ ਵੀ। ਉਸ ਤੋਂ ਬਾਅਦ ਦਸਵੀਂ ਅਤੇ ਬਾਰ੍ਹਵੀਂ, ਇਹਨਾਂ ਦੀ ਵੀ ਓਰੀਜਨਲ ਤੇ ਫੋਟੋਕਾਪੀ, ਠੀਕ ਹੈ, ਇੱਕ ਇੱਕ ਸੈੱਟ। ਤੇ ਇਹ ਇਹਨਾਂ ਦੀ ਤੁਸੀਂ ਫੋਟੋਕਾਪੀਆਂ ਕਰਵਾ ਕੇ ਤੇ ਫੋਟੋਕਾਪੀਜ਼ ਦੇ ਉੱਪਰ ਨੀਚੇ ਤੁਸੀਂ ਸਾਈਨ ਕਰ ਦਿਓ। ਫੋਟੋਕਾਪੀਜ਼ ਦੇ ਨੀਚੇ ਤੁਸੀਂ ਆਪਣੇ ਸਾਈਨ ਕਰ ਦਿਓ ਸਾਰਿਆਂ ਦੇ, ਆਧਾਰ card, voter card, PAN card, ਦਸਵੀਂ ਅਤੇ ਬਾਰ੍ਹਵੀਂ ਦੀ ਫੋਟੋਕਾਪੀਜ਼ ਦੇ ਸਾਈਨ ਕਰ ਦਿਓ। ਓਰੀਜਨਲ ਵੀ ਤੁਸੀਂ ਨਾਲ ਲੈ ਕੇ ਜਾਣੇ ਨੇ, ਕਿਉਂਕਿ ਉੱਥੇ ਹੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਜਾਣੀ ਹੈ ਅਤੇ ਆਪਣਾ ਨਾਲ ਇੱਕ ਰਿਜ਼ਿਊਮ ਲੈ ਕੇ ਜਾਣਾ ਜ਼ਰੂਰੀ ਹੈ।
ਰਿਜ਼ਿਊਮ ਦੇ ਉੱਪਰ ਤੁਹਾਡਾ ਸਾਰਾ ਬਾਇਓਡਾਟਾ, ਤੁਹਾਡੇ ਕੰਟੈਕਟਸ ਨੰਬਰ ਅਤੇ ਤੁਹਾਡੀ ਈਮੇਲ ਆਈਡੀ, ਤੁਹਾਡੀ ਸਾਰੀ ਹੀ ਜਾਣਕਾਰੀ ਉਸ ਰਿਜ਼ਿਊਮ ਦੇ ਉੱਪਰ ਹੋਣੀ ਚਾਹੀਦੀ ਹੈ ਅਤੇ ਰਿਜ਼ਿਊਮ ਦੇ ਉੱਪਰ ਆਪਣੀ ਇੱਕ ਫੋਟੋ ਲਗਾ ਲੈਣੀ ਹੈ। ਯਾਦ ਰੱਖਿਓ ਜੀ, ਰਿਜ਼ਿਊਮ ਦੇ ਉੱਪਰ ਆਪਣੀ ਇੱਕ ਫੋਟੋ ਲਗਾ ਲੈਣੀ ਹੈ। ਉਸ ਦੇ ਉੱਪਰ ਤੁਹਾਡੀ ਸਾਰੀ ਜਾਣਕਾਰੀ, ਤੁਹਾਡਾ ਐਡਰੈਸ, ਤੁਹਾਡੀ ਕੁਆਲੀਫਿਕੇਸ਼ਨ ਡਿਟੇਲਸ ਸਾਰੀ ਉਸ ਦੇ ਉੱਪਰ ਹੋਣੀ ਚਾਹੀਦੀ ਚਾਹੀਦੀ ਹੈ ਅਤੇ ਤੁਸੀਂ ਆਪਣਾ ਇੱਕ ਰਿਜ਼ਿਊਮ ਵੀ ਨਾਲ ਲੈ ਜਾਣਾ ਹੈ ਅਤੇ ਚਾਰ ਪਾਸਪੋਰਟ ਸਾਈਜ਼ ਫੋਟੋਜ਼ ਨਾਲ ਲੈ ਕੇ ਜਾਣੀਆਂ ਜ਼ਰੂਰੀ ਨੇ। ਚਾਰ ਪਾਸਪੋਰਟ ਸਾਈਜ਼ ਫੋਟੋਜ਼ ਲੈ ਕੇ ਜਾ ਚਲੇ ਜਾਇਓ। ਕਿੰਨੀ ਤਰੀਕ ਨੂੰ ਜਾਣਾ ਹੈ ਅਤੇ ਕਿੰਨੇ ਵਜੇ ਜਾਣਾ ਹੈ, ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਵੀ ਤੁਸੀਂ ਜਾਣਾ ਕਿੱਥੇ ਹੈ। ਤੁਸੀਂ ਜਾਣਾ ਹੈ ਜੀ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ, ਨੇੜੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਸੇਵਾ ਕੇਂਦਰ ਦੀ ਪਹਿਲੀ ਮੰਜ਼ਲ ਤੇ, mansa ਵਿਖੇ। ਜੀ ਹਾਂ ਦੋਸਤੋ, mansa ਵਿਖੇ ਜ਼ਿਲ੍ਹਾ ਰੋਜ਼ਗਾਰ ਕਾਰੋਬਾਰ ਬਿਊਰੋ ਦੇ ਵਿੱਚ ਤੁਸੀਂ ਦਫ਼ਤਰ ਦੇ ਵਿੱਚ ਜਾਣਾ ਹੈ ਮਿਤੀ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ, ਜਾਣੀ ਕਿ ਆਉਣ ਵਾਲੇ ਮੰਡੇ ਨੂੰ ਹੀ ਇਹ walk in interview ਹੋਣਾ ਹੈ। ਇਸ ਜਗ੍ਹਾ ਦੇ ਉੱਪਰ ਤੁਸੀਂ ਸਵੇਰੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਹੈ, ਕਿਉਂਕਿ ਜੋ interview ਸਟਾਰਟ ਹੋਣਾ ਹੈ ਉਹ ਦਸ ਵਜੇ ਤੋਂ ਡੇਢ ਵਜੇ ਤੱਕ ਹੀ ਹੋਵੇਗਾ ਅਤੇ ਜੋ ਨੌਕਰੀ ਦਾ ਸਥਾਨ ਹੈ, ਜਾਣੀ ਕਿ job ਪਲੇਸ ਹੋਵੇਗੀ, ਉਹ ਤੁਹਾਡੀ mansa ਵਿਖੇ ਹੀ ਹੋਵੇਗੀ। ਜ਼ਿਆਦਾ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਦਿਖ ਰਹੇ ਨੰਬਰਾਂ ਦੇ ਉੱਪਰ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਨੰਬਰ ਨੇ ਜੀ ਸਤੱਤਰ ਇੱਕ ਸੌ ਤਿੰਨ ਛੱਬੀ ਤਿੰਨ ਸੌ ਸੱਠ ਅਤੇ ਚੁਰਾਨਵੇਂ ਛੇ ਸੌ ਇਕਤਾਲੀ ਅਠੱਤਰ ਜ਼ੀਰੋ ਤੀਹ। ਇਹ ਕੰਟੈਕਟ ਨੰਬਰਸ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ mansa ਦੇ ਨੇ ਜੀ। ਤੁਸੀਂ ਇਹਨਾਂ ਤੇ ਸੰਪਰਕ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਜੀ ਇਹ ਸੀ ਸਾਰੀ ਜਾਣਕਾਰੀ muthoot finance ਵੱਲੋਂ ਮਿਤੀ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ mansa ਵਿਖੇ ਲੱਗਣ ਜਾ ਰਹੇ placement camp ਬਾਰੇ। ਜਾਣਕਾਰੀ ਦੱਸੀ ਹੋਈ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈਪ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।